ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਜਲੇਬੀ। ਤੇ ਇੱਥੇ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਚਾਹਣੀ। ਤੇ ਇੱਥੇ ਆਪਾਂ ਪਹਿਲੇ ਖੰਡ ਲਈ ਸੀ, ਖੰਡ ਆਪਾਂ ਸਭ ਤੋਂ ਪਹਿਲਾਂ ਚਾਹਣੀ ਬਣਾ ਕੇ ਤਿਆਰ ਕਰਾਂਗੇ। ਤੇ ਖੰਡ ਅਸੀਂ ਇੱਕ ਪੈਨ ਦੇ ਵਿੱਚ ਪਾ ਦੇਵਾਂਗੇ। ਡੇਢ ਕੌਲੀ ਅਸੀਂ ਖੰਡ ਲਈ ਸੀ। ਡੇਢ ਕੌਲੀ ਦੇ ਵਿੱਚ ਇੱਕ ਕੌਲੀ ਅਸੀਂ ਪਾਣੀ ਪਾ ਦੇਵਾਂਗੇ। ਇੱਕ ਪਿੰਚ ਅਸੀਂ ਖਾਣ ਵਾਲਾ ਫੂਡ ਕਲਰ ਪਾ ਦੇਵਾਂਗੇ ਤੇ ਅਸੀਂ ਜਲੇਬੀ ਕਲਰ ਪਾਇਆ ਸੀ। ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਲਾਚੀ, ਲਾਚੀ ਦਾ ਅਸੀਂ ਮੂੰਹ ਖੋਲ ਦਿੱਤਾ ਸੀ। ਸਭ ਤੋਂ ਪਹਿਲਾਂ ਅਸੀਂ ਚਾਹਣੀ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਚਾਹਣੀ ਅਸੀਂ ਕੋਈ ਤਾਰ ਦੀ ਨਹੀਂ ਬਣਾਉਣੀ, ਆਪਾਂ ਚਾਹਣੀ ਚਿਪ ਚਿਪੀ ਜਿਹੀ ਚਾਹਣੀ ਬਣਾ ਕੇ ਤਿਆਰ ਕਰਨੀ ਅਸੀਂ ਇਹਨੂੰ। ਇੱਕ ਕੌਲੀ ਲਿਆ ਸੀ ਅਸੀਂ ਮੈਦਾ, ਤੇ ਮੈਦੇ ਨੂੰ ਅਸੀਂ ਹੁਣ ਬੋਲ ਵਿੱਚ ਪਾ ਦੇਵਾਂਗੇ। ਤੇ ਮੈਦੇ ਦੇ ਵਿੱਚ ਇੱਕ ਚਮਚਾ ਅਸੀਂ ਦੇਸੀ ਘਿਓ ਦਾ ਪਾ ਦੇਵਾਂਗੇ। ਦੇਸੀ ਘਿਓ ਨਾਲ ਬਹੁਤ ਵਧੀਆ ਇਹ ਇਹਦਾ ਬੈਟਰ ਤਿਆਰ ਹੁੰਦਾ ਆ। ਤੇ ਹੁਣ ਅਸੀਂ ਇਹਨੂੰ ਘਿਓ ਦੇ ਵਿੱਚ ਮੈਦੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਹੱਥ ਦੇ ਨਾਲ। ਤੇ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਆਪਾਂ ਮੈਦੇ ਦੇ ਨਾਲ ਘਿਓ ਨੂੰ ਲਾਉਣਾ ਆ, ਜਿਹੜਾ ਇਹ ਬਹੁਤ ਵਧੀਆ ਇਸ ਨਾਲ ਮੈਚ ਹੋ ਜਾਏਗਾ। ਮੈਦੇ ਨੂੰ ਅਸੀਂ ਘਿਓ ਪਾ ਕੇ ਮਿਕਸ ਕਰ ਲਿਆ ਤੇ ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਘੋਲਣਾ ਵਾ। ਤੇ ਬਹੁਤ ਵਧੀਆ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਫੈਂਟ ਦੇਵਾਂਗੇ ਪਾਣੀ ਪਾ ਪਾ ਕੇ। ਤੇ ਇੱਥੇ ਆਪਾਂ ਵਿਸਕਰ ਨਾਲ ਵੀ ਇਹਨੂੰ ਫੈਂਟ ਸਕਦੇ ਹਾਂ ਤੇ ਹੱਥ ਦੇ ਨਾਲ ਵੀ, ਦੋਨੋਂ ਜਿਹੜੀ ਆਪਣੇ ਕੋਲ ਦਿਲ ਕਰੇ ਆਪਾਂ ਉਹਦੇ ਨਾਲ ਹੀ ਇਹਨੂੰ ਵਰਤ ਸਕਦੇ ਹਾਂ। ਹੱਥ ਵੀ ਆਪਾਂ ਮਿਕਸਰ ਦੇ ਨਾਲ ਵੀ ਇਹਨੂੰ ਫੈਂਟ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਹੱਥ ਨਾਲ ਕਰਾਂਗੇ। ਮੈਦੇ ਨੂੰ ਅਸੀਂ ਘੋਲ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਇਨੂ ਪਾ ਦੇਵਾਂਗੇ। ਇਨੂ ਪਾਵਾਂਗੇ ਅਸੀਂ ਚਮਚੇ ਦੇ ਵਿੱਚ ਪਾ ਕੇ, ਇੰਨਾ ਕੁ ਅਸੀਂ ਅੱਧਾ ਕੁ ਚਮਚਾ ਇਨੂ ਦਾ ਪਾਵਾਂਗੇ। ਤੇ ਇਹਨੂੰ ਪਾ ਕੇ ਥੋੜ੍ਹਾ ਜਿਹਾ ਉੱਪਰ ਇਹਦੇ ਪਾਣੀ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਵਿਸਕਰ ਦੇ ਨਾਲ ਬੈਟਰ ਨੂੰ ਘੋਲ ਦੇਵਾਂਗੇ।
ਚਾਰ ਪੰਜ ਮਿੰਟ ਵਾਸਤੇ ਇਸ ਤਰ੍ਹਾਂ ਅਸੀਂ ਇਹਨੂੰ ਫੈਂਟ ਦੇਵਾਂਗੇ, ਜਿਹੜਾ ਮੈਦਾ ਆ ਉਹ ਫਲਫੀ ਜਿਹਾ ਹੋ ਜਾਏਗਾ। ਤੇ ਇਹਦੇ ਵਿੱਚ ਕੋਈ ਗੰਢ ਨਹੀਂ ਗੀ ਹੋਣੀ ਚਾਹੀਦੀ ਮੈਦੇ ਦੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਫੈਂਟ ਦੇਵਾਂਗੇ। ਜਿਹੜੀ ਕੋਈ ਗੰਢ ਹੋਏਗੀ, ਅਸੀਂ ਉਹਨੂੰ ਖੋਲ੍ਹਣਾ ਆ, ਮੈਦੇ ਦੀ ਗੰਢ ਨੂੰ। ਤੇ ਮੈਦਾ ਬਹੁਤ ਵਧੀਆ ਹੋ ਗਿਆ। ਤੇ ਮੈਦੇ ਨੂੰ ਅਸੀਂ ਇਸ ਤਰੀਕੇ ਦਾ ਬਣਾਉਣਾ ਸੀ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜ੍ਹਾ। ਤੇ ਮੈਦਾ ਬਣ ਕੇ ਤਿਆਰ ਆ। ਜਲੇਬੀ ਨੂੰ ਬਣਾਵਾਂਗੇ ਅਸੀਂ ਸੌਸ ਵਾਲੀ ਬੋਤਲ ਦੇ ਵਿੱਚ ਪਾ ਕੇ ਬੈਟਰ ਨੂੰ। ਤੇ ਬੈਟਰ ਅਸੀਂ ਇਸ ਤਰ੍ਹਾਂ ਚਮਚੇ ਦੇ ਨਾਲ ਇਹਨੂੰ ਇਹਦੇ ਅੰਦਰ ਪਾ ਦੇਵਾਂਗੇ। ਤੇ ਜੇ ਤੁਸੀਂ ਦੁੱਧ ਵਾਲੀ ਥੈਲੀ ਲੈਣੀ ਹੋਵੇ, ਕੋਈ ਵੀ ਥੈਲੀ ਕੁੱਪੀ ਹੋਵੇ, ਤੁਸੀਂ ਉਹਦੇ ਵਿੱਚ ਵੀ ਪਾ ਸਕਦੇ। ਤੇ ਅਸੀਂ ਇਹਦੇ ਵਿੱਚ ਸੌਸ ਵਾਲੀ ਬੋਤਲ ਨਾਲ ਬਣਾ ਕੇ ਤਿਆਰ ਕਰਾਂਗੇ। ਬੈਟਰ ਨੂੰ ਅਸੀਂ ਬੋਤਲ ਵਿੱਚ ਪਾ ਲਿਆ ਸੀ ਤੇ ਉੱਪਰ ਅਸੀਂ ਢੱਕਣ ਲਗਾ ਦੇਵਾਂਗੇ। ਤੇ ਉੱਪਰਲੇ ਢੱਕਣ ਲਾ ਕੇ ਫਿਰ ਅਸੀਂ ਇਹਦੇ ਨਾਲ ਬਣਾਵਾਂਗੇ। ਤੇ ਇੱਧਰ ਸਾਡੀ ਚਾਸ਼ਨੀ ਬਣ ਕੇ ਤਿਆਰ ਆ। ਤੇ ਇਸ ਤਰੀਕੇ ਦੀ ਅਸੀਂ ਚਾਸ਼ਨੀ ਬਣਾਉਣੀ ਸੀ। ਇੱਧਰ ਆਇਲ ਗਰਮ ਹੋ ਗਿਆ ਸੀ, ਹੁਣ ਅਸੀਂ ਇਹਦੇ ਵਿੱਚ ਜਲੇਬੀਆਂ ਪਾ ਦੇਵਾਂਗੇ। ਇੱਥੇ ਅਸੀਂ ਜਲੇਬੀਆਂ ਪਾਤੀਆਂ ਸੀ ਤੇ ਹੁਣ ਅਸੀਂ ਇਹਨਾਂ ਨੂੰ ਬਰਾਊਨ ਜਿਹੀਆਂ ਕਰ ਲਵਾਂਗੇ। ਸਾਈਡ ਨੂੰ ਚੇਂਜ ਕਰ ਦੇਵਾਂਗੇ। ਜਦੋਂ ਜਲੇਬੀਆਂ ਆਪਣੀਆਂ ਦੂਸਰੀ ਸਾਈਡ, ਪਹਿਲੀ ਸਾਈਡ ਸੇਕ ਜਾਣਗੀਆਂ, ਤਰ ਕੇ ਉੱਪਰ ਆ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਜਲੇਬੀਆਂ ਜਿਹੜੀਆਂ ਤਰ ਗਈਆਂ। ਹੁਣ ਮੈਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੀ। ਜਲੇਬੀਆਂ ਨੂੰ ਅਸੀਂ ਕਰੰਚੀ ਜਿਹਾ ਕਰ ਲਿਆ ਸੀ ਤੇ ਜਲੇਬੀਆਂ ਨੂੰ ਹੁਣ ਅਸੀਂ ਘਿਓ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਇੱਧਰ ਅਸੀਂ ਗਰਮ ਗਰਮ ਚਾਸ਼ਨੀ ਦੇ ਵਿੱਚ ਇਹਨਾਂ ਨੂੰ ਪਾ ਦੇਵਾਂਗੇ।
ਇਹ ਦੋਨੇ ਸਾਈਡਾਂ 'ਚ ਆਪਾਂ ਕਰ ਦਾਂਗੇ, ਜਿਹੜਾ ਚਾਹਣੀ ਆ ਉਹ ਇਹਨਾਂ ਦੇ ਅੰਦਰ ਤੱਕ ਚਲ ਜੇਗੀ। ਜਲੇਬੀਆਂ ਨੂੰ ਅਸੀਂ ਚਾਹਣੀ ਦੇ ਵਿੱਚੋਂ ਕੱਢ ਦੇਵਾਂਗੇ। ਤੇ ਬਹੁਤ ਵਧੀਆ ਜਲੇਬੀਆਂ ਬਣ ਗਈਆਂ। ਤੇ ਜੇ ਤੁਹਾਨੂੰ ਮੇਰੇ ਜਲੇਬੀਆਂ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਵੀ। ਇੱਥੇ ਦੂਸਰੀ ਵਾਰੀ ਅਸੀਂ ਜਲੇਬੀਆਂ ਨੂੰ ਪਾ ਦਿੱਤਾ ਸੀ ਤੇ ਜਲੇਬੀਆਂ ਬਹੁਤ ਵਧੀਆ ਜਲੇਬੀਆਂ, ਸ਼ਾਨਦਾਰ ਜਲੇਬੀਆਂ ਬਣਦੀਆਂ ਆ। ਤੇ ਕੋਈ ਬਲੇਮ ਨਾ ਕਰੇਗਾ ਵੀ ਅਸੀਂ ਘਰ ਵਿੱਚ ਜਲੇਬੀਆਂ ਬਣਾਈਆਂ ਆ। ਇੱਥੇ ਇਹ ਵੀ ਜਲੇਬੀਆਂ ਬਣ ਕੇ ਤਿਆਰ ਹੋਈਆਂ ਤੇ ਅਸੀਂ ਜਲੇਬੀਆਂ ਨੂੰ ਬਿਲਕੁਲ ਕੱਚੀਆਂ ਨਹੀਂ ਰੱਖੀਆਂ, ਅਸੀਂ ਰੋੜ ਰੋੜ ਕੇ ਜਲੇਬੀਆਂ ਨੂੰ ਪਕਾਇਆ ਹੈ, ਜਿਹੜੀਆਂ ਇਹ ਖਾਣ 'ਚ ਬਹੁਤ ਜ਼ਿਆਦੀਆਂ ਟੇਸਟ ਲੱਗਦੀਆਂ ਆ। ਤੇ ਤੇ ਹੁਣ ਅਸੀਂ ਚਾਹਣੀ ਦੇ ਵਿੱਚ ਪਾਈ ਜਾਵਾਂਗੇ ਜਲੇਬੀਆਂ ਨੂੰ। ਆ ਤੁਸੀਂ ਦੇਖ ਸਕਦੇ ਜੋ। ਇੱਥੇ ਦੇਖੋ ਜੀ, ਅਸੀਂ ਸਾਰੀਆਂ ਜਲੇਬੀਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਜਲੇਬੀਆਂ ਬਣਾਉਣ ਤੇ ਕੋਈ ਟਾਈਮ ਨਹੀਂ ਗਾ ਲੱਗਦਾ, ਬਹੁਤ ਜਲਦੀ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਲੇਬੀ ਬਣ ਕੇ ਤਿਆਰ ਹੋ ਜਾਂਦੀ ਆ ਤੇ ਬਹੁਤ ਟੇਸਟ ਕਰੰਚੀ ਕਰੰਚੀ ਜਲੇਬੀ ਬਣ ਗਈ ਆ। ਇੱਥੇ ਅਸੀਂ ਸਾਰੀਆਂ ਜਲੇਬੀਆਂ ਨੂੰ ਬਣਾ ਲਿਆ ਸੀ ਬਹੁਤ ਜਲਦੀ, ਕੋਈ ਬਿਲਕੁਲ ਟਾਈਮ ਨਹੀਂ ਗਾ ਜਲੇਬੀਆਂ ਨੂੰ ਲੱਗਦਾ ਵੀ। ਲਓ ਜੀ, ਜਲੇਬੀਆਂ ਬਣ ਕੇ ਤਿਆਰ। ਦਸ ਪੰਦਰਾਂ ਮਿੰਟ ਦੇ ਵਿੱਚ ਜਲੇਬੀ ਬਹੁਤ ਵਧੀਆ ਰਸੀਲੀ ਜਲੇਬੀ ਬਣ ਕੇ ਤਿਆਰ ਹੋਈ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ, ਤੇ ਬੈਲ ਦੇ ਬਟਨ 'ਚ ਤੁਸੀਂ ਜ਼ਰੂਰ ਦਬਾਉਣਾ ਨਾ ਭੁੱਲਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਸਾਡੀ ਜਲੇਬੀ ਬਾਰੇ, ਤੇ ਕਮੈਂਟ ਸੋਹਣੇ ਸੋਹਣੇ ਤੁਸੀਂ ਜ਼ਰੂਰ ਕਰਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।